ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਪਿੰਡ ਮਹਿਰਮਪੁਰ ਬੱਸ ਸਟੈਂਡ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਪੀ ਬੀ ਬੱਤੀ ਤੇ NAWANSHAHR Doaba YouTube ਚੈਨਲ ਦੇ ਦਫ਼ਤਰ ਦਾ ਉਦਘਾਟਨ ਸ੍ਰੀ ਨਰੇਸ਼ ਸੂਰੀ ਸਮਾਜ ਸੇਵਕ ਵੱਲੋਂ ਕੀਤਾ ਗਿਆ। ਇਸ ਦਫ਼ਤਰ ਦੇ ਨਾਲ ਨਾਲ ਇੱਥੇ ਹੀ ਕੈਂਥ ਖਾਨਦਾਨੀ ਆਯੁਰਵੈਦਿਕ ਦਵਾਖਾਨਾ ਦਾ ਵੀ ਇਸ ਮੌਕੇ ਤੇ ਉਦਘਾਟਨ ਕੀਤਾ ਗਿਆ। ਇਸ ਮੌਕੇ ਜਿੱਥੇ ਪੀ ਬੀ ਬੱਤੀ ਦਿਨੇਸ਼ ਸੂਰੀ, ਰਕੇਸ਼ ਕੁਮਾਰ ਤੇ ਵਿਜੇ ਕੁਮਾਰ, ਪੀ ਬੀ ਬੱਤੀ ਦੀ ਪੂਰੀ ਟੀਮ ਮੌਜੂਦ ਰਹੀ, ਉੱਥੇ ਹੀ ਪਿੰਡ ਮਹਿਰਮਪੁਰ ਵਾਸੀ ਤੇ ਗਰਚਾ ਵਾਸੀ ਵੀ ਮੌਜੂਦ ਰਹੇ ਤੇ ਮੈਂਬਰ ਪੰਚਾਇਤ ਸਰਦਾਰ ਸੁਖਦੇਵ ਸਿੰਘ ਗਰਚਾ ਵੀ ਇਸ ਮੌਕੇ ਤੇ ਪਹੁੰਚੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਵਿੱਚ ਰਾਹਗੀਰਾਂ ਤੇ ਆਈਆਂ ਸੰਗਤਾਂ ਲਈ ਚਾਹ ਤੇ ਮਠਿਆਈ ਆਦਿ ਦਾ ਅਟੁੱਟ ਲੰਗਰ ਵੀ ਵਰਤਾਇਆ ਗਿਆ। ਤੁਸੀਂ ਦੇਖ ਰਹੇ ਹੋ NAWANSHAHR Doaba YouTube ਚੈਨਲ ਤੇ ਇਹ ਵਿਸ਼ੇਸ਼ ਰਿਪੋਰਟ, ਔਰ ਸਾਡੀ ਇੱਕ ਰਿਕੁਐਸਟ ਹੈ ਕਿ ਚੈਨਲ ਨੂੰ ਚਲਦੇ ਚਲਦੇ ਹੀ ਵੀਡੀਓ ਨੂੰ ਸਬਸਕ੍ਰਾਈਬ ਕਰੋ, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ। ਹੁਣ ਤੁਹਾਡੇ ਲਈ ਖਬਰਾਂ ਦੇਣਾ ਹੋ ਗਿਆ ਹੈ ਹੋਰ ਆਸਾਨ, ਕਿਉਂਕਿ ਪਿੰਡ ਮਹਿਰਮਪੁਰ ਬੱਸ ਸਟੈਂਡ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਪੀ ਬੀ ਬੱਤੀ ਤੇ NAWANSHAHR Doaba YouTube ਚੈਨਲ ਦਾ ਜਿਹੜਾ ਦਫ਼ਤਰ ਹੈ, ਅੱਜ ਉਸ ਦਾ ਜੋ ਉਦਘਾਟਨ ਹੈ ਸ਼੍ਰੀ ਨਰੇਸ਼ ਸੂਰੀ ਸਮਾਜ ਸੇਵਕ ਵੱਲੋਂ ਕਰ ਦਿੱਤਾ ਗਿਆ ਹੈ। ਹੁਣ ਤੁਸੀਂ ਉੱਥੇ ਖੁਦ ਪਹੁੰਚ ਕੇ, ਖੁਦ ਮਿਲ ਕੇ ਵੀ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਖਬਰਾਂ ਦੇ ਸਕਦੇ ਹੋ। ਇਸ ਦੇ ਨਾਲ ਨਾਲ ਹੀ ਕੈਂਥ ਆਯੁਰਵੈਦਿਕ ਦਵਾਖਾਨਾ, ਜੋ ਪਿੰਡ ਗਰਚਾ ਵਿੱਚ ਕਰੀਬ ਸੌ ਸਾਲ ਉਹਨਾਂ ਨੂੰ ਹੋ ਚੱਲੇ ਨੇ, ਉਸ ਦੀ ਜਿਹੜੀ ਬ੍ਰਾਂਚ ਹੈਗੀ ਹੈ, ਇਸ ਦੇ ਦਫ਼ਤਰ ਦੇ ਵਿੱਚ ਹੀ ਪਿੰਡ ਮਹਿਰਮਪੁਰ ਜਿਹੜੀ ਆ ਉਹ ਖੋਲ੍ਹੀ ਗਈ ਹੈ। ਸਮਾਂ ਨੋਟ ਕਰ ਲਓ, ਸਰਦੀਆਂ ਦੇ ਵਿੱਚ ਸਵੇਰੇ ਦਸ ਵਜੇ ਤੋਂ ਲੈ ਕੇ ਦਸ ਸਵੇਰੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਇਹ ਦਫ਼ਤਰ ਖੁੱਲ੍ਹੇਗਾ ਔਰ ਉਸ ਤੋਂ ਬਾਅਦ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇਹ ਸਰਦੀਆਂ ਦੇ ਮੌਸਮ ਵਿੱਚ ਜਿਹੜਾ ਇਹ ਦਫ਼ਤਰ ਖੁੱਲ੍ਹੇਗਾ। ਜੇਕਰ ਅਸੀਂ ਉੱਥੇ ਮੌਜੂਦ ਨਹੀਂ ਹੋਵਾਂਗੇ ਤਾਂ ਲਿਖੇ ਗਏ ਜੋ ਉੱਤੇ ਫੋਨ ਨੰਬਰ ਬੋਰਡ ਤੇ ਲਿਖੇ ਗਏ ਹਨ, ਤੁਸੀਂ ਉਸ ਫੋਨ ਨੰਬਰ ਤੇ ਵੀ ਸੰਪਰਕ ਕਰ ਸਕਦੇ ਹੋ। ਆਓ ਦੇਖਦੇ ਹਾਂ ਇਹ ਵਿਸ਼ੇਸ਼ ਰਿਪੋਰਟ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕੋਈ ਨਹੀਂ, ਕੋਈ ਨਹੀਂ। ਮੁਬਾਰਕਾਂ ਤੁਹਾਨੂੰ, ਤੁਹਾਡਾ PB ਬੱਤੀ ਹੈ ਜੀ। ਚਲੋ ਇੱਕ ਰੱਬ ਦਾ ਨਾਮ ਵੀ ਲੈ ਲਈਏ, ਕਿਉਂਕਿ ਉਹ ਸਾਰੇ ਨਾ ਉੱਧਰ ਗਏ ਹੋਏ ਆ, ਮਤਲਬ ਜਿੱਦਾਂ ਅੱਜ ਗੁਰਦੁਆਰੇ ਆ ਨਾ ਸਾਰੇ। ਚਲੋ ਸਾਡਾ ਵੀ ਜੀ ਤੁਸੀਂ ਇੱਧਰ ਪਰਸੋਂ ਜਿਹੜਾ ਸਾਡਾ ਹੈਗਾ ਜੀ ਸਤਨਾਮ ਕਾ ਸਗਲ ਸਾਰਾ ਧਰਤ ਗਗਨ ਜੋ। ਆ ਜਾਓ ਸੂਰੀ ਸਾਹਿਬ, ਪਾਓ ਜੀ ਪਾਓ। ਆ ਜਾ ਸੁਖਦੇਵ, ਇਹ ਸਾਡੇ ਸਰਪੰਚ ਸਾਹਿਬ ਪਿੰਡੋਂ। ਚਲੋ ਇੱਧਰ ਸਾਡੇ ਸੁ- ਸੂਰੀ ਸਾਹਿਬ, ਸੂਰੀ ਸਾਹਿਬ ਨਹੀਂ ਨਹੀਂ ਸੂਰੀ ਸਾਹਿਬ ਇੱਧਰ ਆ ਜਾਓ। ਸੂਰੀ ਸਾਹਿਬ ਜੀ ਪਾਓ ਪਾਓ ਜੀ, ਕਿਉਂ ਪਾ ਲਓ ਇੱਧਰ ਪਾ ਲਓ, ਇੱਕੋ ਗੱਲ ਆ। ਮੈਂ ਕਹਿੰਦਾ ਉੱਪਰ ਉਦਘਾਟਨ ਇਹ ਉਧਰ ਬਬਲੂ ਕਿੱਧਰ ਆ?
ਸਾਬੀ ਭਾਜੀ, ਏਦਾਂ ਬਣਾਇਓ ਦੂਜੀ ਤਰ੍ਹਾਂ ਯਾਰ।
ਇਹ ਪਾਣੀ ਦਾ ਅ, ਪ੍ਰਬੰਧ
ਆ ਜਾਓ ਵੀਰ ਜੀ। ਤੇ ਮੜਾ ਦੇਖੋ ਉਧਰਲੇ ਪਾਸੇ ਗੱਲ
ਪਰਤਾ ਉਧਰ ਨੂੰ ਕਰ ਲਓ, ਪਰਲੇ ਪਾਸੋਂ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਮੁਬਾਰਕਾਂ ਤੁਹਾਨੂੰ, ਤੁਹਾਡਾ PB ਬੱਤੀ ਹੈ ਜੀ। ਚਲੋ ਇੱਕ ਰੱਬ ਦਾ ਨਾਮ ਵੀ ਲੈ ਲਈਏ, ਕਿਉਂਕਿ ਉਹ ਸਾਰੇ ਨਾ ਉੱਧਰ ਗਏ ਹੋਏ ਆ, ਮਤਲਬ ਜਿੱਦਾਂ ਅੱਜ ਗੁਰਦੁਆਰੇ ਆ ਨਾ ਸਾਰੇ।
ਆ ਜਾਓ ਆ ਭਾਜੀ ਬਾਅਦ।
ਚਲੋ ਸਾਡਾ ਵੀ ਜੀ ਤੁਸੀਂ ਇੱਧਰ ਪਰਸੋਂ ਜਿਹੜਾ ਸਾਡਾ ਹੈਗਾ ਜੀ
ਵਧਾਈਆਂ ਜੀ। ਆ ਲਓ। ਹੂੰ।
ਸਤਨਾਮ ਕਾ ਸਗਲ ਸਾਰਾ ਧਰਤ ਗਗਨ ਜੋਗ ਸਾਰਾ ਮਨ ਕੀ ਜਾਇ ਜਾਣ ਜਾ ਔਖੇ ਤਾਂ ਤਾਂ ਸਤਨਾਮ ਕੀ ਰਖ ਆਨ ਗੁਰੂ ਪਾਤਸ਼ਾਹ ਗਈ ਫੁੱਟ ਕਈ ਸਾਲੀ ਚਿਤਮਾ ਕਲਮ ਧਾਰੀ ਆਏ ਕਾਮ ਧੇਨ ਕੋ ਜੀਤ ਲਿਆ ਆਏ ਆਪ ਕੁਬੇਰ ਭੰਡਾਰੀ। ਸਾਤ ਲక్ష్ਮੀ ਆਗਿਆਕਾਰੀ ਧਰਤ ਗਗਨ ਪ੍ਰਿਥਵੀ ਕਾ ਵਾਸਨ ਅਡੋਲ ਨਾ ਡੋਲੇ ਆਸਨ। ਰਾਖੇ ਬ੍ਰਹਮਾ ਵਿਸ਼ਨੂੰ ਮਹੇਸ਼ ਕਾਲੀ ਭੈਰੋ ਹਨੂ ਗਣੇਸ਼। ਸਿੱਧ ਚੁਰਾਸੀ ਅਰਨੋ ਨਾਥ ਬਨ ਵੀਰ ਜਤੀ ਚੌਂਸਠ ਰਾਖੇ ਆਬਾਇ ਨਿਰੰਕਾਰ। ਥੁੜੀਆ ਪਾਰ ਸਮੁੰਦਰੋਂ ਪਾਰ ਗੁਰ ਕੀ ਝੋਲੀ ਮੇਰੇ ਹੱਥ। ਗੁਰਬਚਨੀ ਬੰਨੂ ਪੰਜੇ ਤੱਤ ਬੇਅੰਤ ਬੇਅੰਤ ਭੰਡਾਰ ਨਾਨਕਾ ਗੁਰ ਪੂਰੇ ਕੋ ਨਾਮ।
ਇਹ ਪੁੱਛੋ ਜੀ।
ਤੇ ਪਹਿਲਾਂ ਦੇਖੋ ਜੀ ਸੂਰੀ ਸਾਹਿਬ ਆਓ ਤੇ ਸਾਡੇ ਜਿਹਨੂੰ ਕਹਿੰਦੇ ਆ ਕਿੱਧਰ ਗਏ ਅੰਕਲ ਜੀ? ਅੰਕਲ ਜੀ ਤੁਹਾਨੂੰ
ਹਾਂਜੀ ਹਾਂਜੀ, ਜੀ ਜੀ ਜੀ।
ਬੈਠੋ ਪਹਿਲਾਂ। ਠੀਕ ਹੈ ਜੀ।
ਹਾਂ, ਤੂੰ ਬੋਲ
ਬਿਲਕੁਲ ਬਿਲਕੁਲ ਜੀ, ਤੁਹਾਡੇ ਤੋਂ ਤਾਂ ਵਾਧਾ ਹੋਣਾ।
ਸਾਬੀ, ਤੂੰ ਬੋਲਦੇ ਕਿ ਅਸੀਂ ਰਾਹੋਂ ਵੇਖਿਆ ਹੁੰਦੇ
ਹਾਂਜੀ ਸਾਥੀਓ, ਸੋ ਇਸ ਵੇਲੇ ਅਸੀਂ ਪਿੰਡ ਮਹਿਰਮਪੁਰ ਬੱਸ ਸਟੈਂਡ ਪਹੁੰਚੇ ਹੋਏ ਹਾਂ ਤੇ ਇੱਕ ਦਫ਼ਤਰ ਦੀ ਓਪਨਿੰਗ ਹੋਈ ਹੈ ਇੱਥੇ, ਤੇ ਬਾਕੀ ਵਿਸਤਾਰ ਨਾਲ ਤੁਹਾਨੂੰ ਸੂਰੀ ਸਾਹਿਬ ਦੱਸੂਗੇ। ਆਓ ਸੂਰੀ ਸਾਹਿਬ।
ਜੀ। ਕਸ਼ਮੀਰੀ ਜੀ ਨਾਲ ਗੱਲਬਾਤ ਕਰਾ ਦਿਓ।
ਨਹੀਂ ਨਹੀਂ, ਕੋਈ ਨਹੀਂ।
ਅੱਜ ਦਫ਼ਤਰ ਦੀ ਸ਼ੁਰੂਆਤ ਕੀਤੀ ਹੈ ਜੀ।
ਬਿਲਕੁਲ ਜੀ। ਦੇਖੋ, ਅੱਜ ਜਿਹੜਾ ਹੈਗਾ ਆ ਪਿੰਡ ਮਹਿਰਮਪੁਰ ਵਿਖੇ ਮੇਰੀ ਦਿਨੇਸ਼ ਭਾਜੀ ਨਾਲ ਵੀ ਗੱਲਬਾਤ ਹੋਈ ਸੀ ਪਹਿਲਾਂ।
ਹੂੰ
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆ
ਹੂੰ ਆ ਜਾਓ
ਤੇ ਮੈਂ ਦਿਨੇਸ਼ ਭਾਜੀ ਦਾ ਵੀ ਧੰਨਵਾਦ ਕਰਦਾ ਆ ਔਰ ਇਹਨਾਂ ਫਾਦਰ ਸਾਹਿਬ ਦਾ ਵੀ ਧੰਨਵਾਦ ਕਰਦਾ ਆ ਕਿ ਇਨੀ ਜਿਹੜੀ ਐਡੇ ਵੱਡੇ ਚੈਨਲ ਹੋ ਕੇ ਰਿਸਪੈਕਟ, ਜਿਹੜੀ ਕਹਿੰਦੇ ਆ ਰਿਸਪੈਕਟ ਕੀਤੀ ਆ ਮੇਰੀ, ਰੱਖ ਲਓ, ਕਿਉਂਕਿ ਸਾਡਾ ਚਲੋ ਇਹ ਤਾਂ ਭਾਜੀ ਬੱਚਿਆਂ ਵਰਗੇ ਹੀ ਆ ਮੇਰੇ।
ਜੀ।
ਔਰ ਇੱਥੋਂ ਇਹ ਬੜੀ ਇੱਕ ਦਿੱਕਤ ਆਉਂਦੀ ਹੁੰਦੀ ਸੀਗੀ ਕਿ ਜਦੋਂ ਵੀ ਅਸੀਂ ਖਬਰਾਂ ਕਵਰ ਕਰਦੇ ਸੀਗੇ ਤਾਂ ਅੰਦਰੋਂ ਸਕੂਟਰ ਲਿਆਉਣਾ, ਜਦ ਤੱਕ ਕਈ ਵਾਰ ਕੀ ਹੁੰਦਾ ਆ ਕਿ ਉਹ ਵਾਰਦਾਤ ਵੀ ਹੋਈ ਹੁੰਦੀ ਸੀ ਜਾਂ ਪਬਲਿਕ ਵੀ, ਪੁਲਿਸ ਵਾਲੇ ਵੀ ਚਲੇ ਜਾਂਦੇ ਸੀ।
ਜੀ
ਤੇ ਫਿਰ ਮੈਂ ਸੂਰੀ ਸਾਹਿਬ ਨਾਲ ਇਹ ਸਲਾਹ ਮਸ਼ਵਰਾ ਕੀਤਾ ਵੀ ਕਿਉਂ ਨਾ ਕੋਈ ਐਸੀ ਜਗ੍ਹਾ ਤੇ ਇੱਕ ਦਫ਼ਤਰ ਖੋਲ੍ਹਿਆ ਜਾਵੇ ਵੀ ਜਿਹੜਾ ਸੈਂਟਰ ਪੈਂਦਾ ਹੋਵੇ, ਜਿੱਦਾਂ ਰਾਹੋਂ ਸੈਂਟਰ ਪੈਂਦਾ, ਇੱਧਰ ਸੈਂਟਰ ਪੈਂਦਾ, ਔਰ ਸੈਂ ਹਾਂਜੀ ਹਾਂਜੀ।
ਹੂੰ ਔੜ ਸੈਂਟਰ ਪੈਂਦਾ, ਨਗਰ ਤੱਕ ਚੱਲੇ
ਵੀ ਇਹਨਾਂ ਨਾਲ ਸਾਰੀ ਸਲਾਹ ਮਸ਼ਵਰਾ ਹੋਈ। ਇਹ ਕਹਿੰਦੇ ਵੀ ਕੈਂਸ ਸਾਹਿਬ ਵੀ ਵੈਸੇ ਤਾਂ ਮੈਂ ਕਿਸੇ ਨੂੰ ਇਜਾਜ਼ਤ ਨਹੀਂ ਦਿੰਦਾ, ਪਰ ਤੁਹਾਨੂੰ ਮਨਾ ਨਹੀਂ ਕਰਨਾ।
ਜੀ।
ਇਹਨਾਂ ਦਾ ਮੈਂ ਧੰਨਵਾਦ ਕਰਦਾ ਫਿਰ ਵੀ।
ਜੀ
ਤੇ ਫਿਰ ਇਹ ਦਫ਼ਤਰ ਖੋਲ੍ਹ ਲਿਆ ਸੀ ਤੇ ਇਹਦੇ ਨਾਲ ਨਾਲ NAWANSHAHR Doaba ਵੀ ਤੁਹਾਨੂੰ ਪਤਾ ਹੈ ਆਪਣਾ ਚੈਨਲ ਆ, ਤੇ ਇਹ ਦਫ਼ਤਰ ਖੋਲ੍ਹ ਲਿਆ।
ਜੀ ਜੀ
ਤੇ ਇਸ ਤੋਂ ਇਲਾਵਾ ਮੈਂ ਇੱਕ ਸੂਰੀ ਸਾਹਿਬ ਗੱਲ ਉਸ ਨੂੰ ਭੁੱਲਣਾ ਨਹੀਂ ਚਾਹੁੰਦਾ। ਜਿਸ ਤਰ੍ਹਾਂ ਸਾਡੇ ਦੋ ਚੈਨਲ ਦਾ ਤੇ ਇਹ ਦਫ਼ਤਰ ਹੈਗਾ, ਜਿਹੜੇ ਸਾਡੇ ਨਾਲ ਸਹਿਯੋਗੀ ਚੈਨਲ ਹੈਗੇ ਆ,
ਜੀ
ਉਹਨਾਂ ਨੂੰ ਜਿਹੜੀਆਂ ਸਾਡੀਆਂ ਇੱਕ ਦੂਜੇ ਨੂੰ ਅਸੀਂ ਖਬਰਾਂ ਦਿੰਨੇ ਹੈਗੇ ਆ, ਆਦਾਨ ਪ੍ਰਦਾਨ ਕਰਦੇ ਹੈਗੇ ਆ, ਇਹ ਸ਼ਬਦਾਂ ਨੂੰ ਜਰਾ ਜ਼ਿਆਦਾ ਪਕੜ ਕਰਦੇ ਹੈਗੇ ਆ।
ਆਦਾਨ ਪ੍ਰਦਾਨ,
ਤੇ ਅਸੀਂ ਸੋਚਿਆ ਵੀ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਆ, ਇਹ ਉਹਨਾਂ ਦਾ ਵੀ ਦਫ਼ਤਰ ਹੀ ਆ,
ਹਾਂ, ਬੇਸਿਕਲੀ ਆਪਾਂ ਸਮਝ ਕੇ ਚੱਲੀਏ ਕਿ ਪਬਲਿਕ ਦਾ ਦਫ਼ਤਰ ਹੈ, ਜਿਨ੍ਹਾਂ ਨੂੰ ਕੋਈ ਦਿੱਕਤ ਆਉਂਦੀ, ਕੋਈ ਊਣਤਾਈ ਆਉਂਦੀ ਆ, ਕੋਈ ਲਾਪਰਵਾਹੀ ਕਿਤੇ ਪ੍ਰਸ਼ਾਸਨ ਵੱਲੋਂ ਹੁੰਦੀ ਹੈ, ਤਾਂ ਉਹ ਆ ਕੇ ਇੱਥੇ ਆਪਣੇ ਮਨ ਦੇ ਵਲਵਲੇ ਸਾਂਝੇ ਕਰ ਸਕਦੇ।
ਪਬਲਿਕ ਦਾ ਦਫ਼ਤਰ ਹੈਗਾ ਆ। ਹਾਂ, ਤੇ ਤੁਸੀਂ ਵੀ ਜਰਾ ਮੈਂ ਤੁਹਾਨੂੰ ਇੱਕ ਬੇਨਤੀ ਕਰੂੰਗਾ, ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ ਕਿ ਪੀ ਵੀ ਬੱਤੀ ਸਾਡੇ ਨਾਲ ਆ।
ਹਾਂ ਜੀ, ਮੈਂ ਤਾਂ ਤੁਹਾਡਾ ਵੀ ਧੰਨਵਾਦ ਕਰਨਾ ਚਾਹੁੰਦਾ ਜੀ, ਤੁਹਾਡੇ ਰਿਣੀ ਹੈ, ਕਿਉਂਕਿ ਸਾਡਾ ਆਪਣਾ ਪਿੰਡ ਹੈ ਪਿੰਡ ਮਹਿਰਮਪੁਰ। ਉਹ ਕਹਾਵਤ ਹੈ ਨਾ, ਜੋ ਸੁੱਖ ਛੱਜੂ ਦੇ ਚਵਾਰੇ ਮਲਖ ਨਾ ਬਖਾਰੇ।
ਵਾਹ ਵਾਹ ਵਾਹ,
ਇਹ ਛੱਜੂ ਦਾ ਚਵਾਰਾ ਨਹੀਂ ਆ, ਚਵਾਰਾ ਪਤਾ ਨਹੀਂ ਕਿਹਦਾ, ਪਰ ਸਾਡਾ ਪਿੰਡ ਹੈ। ਮਨੀ ਅੰਕਲ ਸਾਡੇ ਪਿੰਡ ਤੋਂ ਹੀ ਆ ਔਰ ਇਸ ਪਿੰਡ 'ਚ ਜਨਮ ਲਿਆ, ਆਬੋ ਹਵਾ 'ਚ ਸਾਹ ਲਿਆ ਔਰ ਵੱਡੇ ਹੋਏ। ਪਰ ਇੱਕ ਗੱਲ ਕਹਿੰਦੇ ਨਾ, ਜਦੋਂ ਤੁਸੀਂ ਮਿੱਟੀ ਦੀ ਕਦਰ ਕਰਦੇ ਆ, ਮਿੱਟੀ ਤੁਹਾਨੂੰ ਮਾਨ ਸਨਮਾਨ ਦਿਵਾਉਂਦੀ ਆ।
ਬਿਲਕੁਲ।
ਜਿਹੜਾ ਮਿੱਟੀ ਦੀ ਕਦਰ ਕਰਦਾ ਉਹਨੂੰ ਠੋਕਰ ਨਹੀਂ ਵੱਜਦੀ। ਪਰਸੋਂ ਚੌਥ ਮੈਨੂੰ ਪਿੰਡ ਦੇ ਸੁਪਨੇ ਪਤਾ ਨਹੀਂ ਕੱਲ੍ਹ ਆਈ ਜਾਂਦੇ ਸੀਗੇ, ਅੱਜ ਆਉਣਾ ਸੀ ਨਾ।
ਆ ਸੁਪਨਾ ਨਹੀਂ। ਇੱਕ ਗੱਲ ਇੱਕ ਗੱਲ ਹੋਰ ਆ ਸੂਰੀ ਸਾਹਿਬ, ਇੱਥੇ ਗੱਲ ਨਹੀਂ ਹੈਗੀ, ਸ਼ਾਇਦ ਇਹ ਤੁਹਾਨੂੰ ਪਤਾ ਜਾਂ ਨਹੀਂ ਪਤਾ, ਤੁਹਾਡਾ ਜਿਹੜਾ ਇਹ ਪਿੰਡ ਦੇ ਵਿੱਚ ਮੇਰੇ ਨਾਲ ਅੱਜ ਦਾ ਵਾਸਤਾ ਨਹੀਂ ਔਰ ਤੁਹਾਡੇ ਪਰਿਵਾਰ ਨਾਲ, ਤੁਸੀਂ ਕਹਿੰਦੇ ਨਾ ਪਰਿਵਾਰਕ ਮੈਂਬਰ, ਤੁਸੀਂ ਪਰਿਵਾਰਕ ਮੈਂਬਰ, ਤੁਹਾਡਾ ਜਨਮ ਬਾਅਦ ਚ ਹੋਇਆ, ਪਹਿਲਾਂ ਮੈਂ ਪਰਿਵਾਰਕ ਮੈਂਬਰ ਤੁਹਾਡਾ ਆਇਆ।
ਹਾਂ ਜੀ, ਜੀ
ਉਹ ਦੱਸਦਾ ਕਿੱਦਾਂ ਆ, ਉਹ ਇਸ ਤਰ੍ਹਾਂ ਕਿ ਤੁਹਾਡੇ ਸੁਭਾਸ਼ ਜੀ ਸੀ।
ਜੀ ਜੀ।
ਸਭ ਤੋਂ ਪਹਿਲਾਂ ਜਿਹੜਾ ਇੱਕ ਸ਼ਾਮ ਦਾ ਅਖਬਾਰ ਆਉਂਦਾ ਸੀ ਸਰਵੋਦਿਆ ਸੰਸਾਰ, ਮੈਂ ਉਹਦਾ ਪੱਤਰਕਾਰ ਸੀ ਔਰ ਖਬਰਾਂ ਅਸੀਂ ਫਲੋਰ ਜਾ ਕੇ ਦਿੰਦੇ ਹੁੰਦੇ ਸੀ ਤੇ ਬਲੌਗ ਜਦੋਂ ਫੋਟੋ ਵੀ ਛਪਣੀ ਤੀਜੇ ਦਿਨ ਛਪਣੀ, ਜਲੰਧਰ ਤੋਂ ਛਪਾਉਂਦੇ ਹੁੰਦੇ ਸੀ।
ਅੱਛਾ ਜੀ, ਅੱਛਾ ਜੀ ਜੀ।
ਤੁਹਾਡੇ ਨਾਲ ਤੇ ਪਰਿਵਾਰਕ ਰਿਸ਼ਤਾ ਜਿਹੜਾ ਆ ਕਿ ਇਹ ਪਹਿਲਾਂ ਤੋਂ ਹੀ ਆ ਸਾਡਾ, ਤੇ ਇਸ ਕਰਕੇ ਜਿਹੜਾ ਆ ਕਿ ਇਹ ਨਵਾਂ ਰਿਸ਼ਤਾ ਨਹੀਂ, ਪਰ ਅੱਗੇ ਤੋਂ ਅੱਗੇ ਪੀੜ੍ਹੀ ਚੱਲਦੀ ਰਹੇ।
ਜੀ।
ਮੈਨੂੰ ਲੱਗਦਾ ਸਾਡੇ ਤੁਹਾਡੇ ਬੱਚਿਆਂ ਦੀ ਵੀ ਪੀੜ੍ਹੀ ਚੱਲਦੀ ਰਹੇ ਇਸ ਤਰ੍ਹਾਂ।
ਹੌਲੀ ਹੌਲੀ ਫਿਰ ਸਿਆਸਤ ਚ ਆਵਾਂਗੇ ਹੁਣ, ਭਲਾ ਵੀ ਕਰਨਾ ਕਿ ਨਹੀਂ? ਜੀ
ਨਹੀਂ, ਮੈਂ ਸਿਆਸਤ ਛੱਡ ਦਿੱਤੀ ਆ। ਇੱਕ ਮੈਂ ਗੱਲ ਹੋਰ ਕਹਿਣਾ ਚਾਹੁੰਦਾ ਆ, ਔਰ ਇਹ ਸਾਡੇ ਸਰਪੰਚ ਸਾਹਿਬ ਨੇ, ਇਹਨਾਂ ਤੋਂ ਵੀ ਗੱਲਬਾਤ ਲੈ ਸਕਦੇ ਆ।
ਜੀ। ਸਰਪੰਚ ਸਾਹਿਬ ਜੀ ਜੀ ਜੀ।
ਆਓ ਜੀ।
ਸਰਪੰਚ ਸਾਹਿਬ, ਹਾਂ ਸਰ, ਕਿਹੜੇ ਪਿੰਡ ਤੋਂ
ਸੁਖਦੇਵ ਸਿੰਘ ਗਰਚਾ
ਮੈਂ ਜੀ ਸੁਖਦੇਵ ਸਿੰਘ ਗਰਚਾ, ਤੇ ਮੇਰੇ ਮਿਸਿਜ ਆ ਸਰਪੰਚ ਹੈ ਤੇ ਮੈਂ ਪੰਚ ਆ ਪਿੰਡ ਦਾ।
ਕਰ? ਜੀ ਜੀ। ਠੀਕ ਹੈ ਜੀ।
ਤੇ ਮੈਂ ਕਸ਼ਮੀਰੀ ਨੂੰ ਇਹਨਾਂ ਦਾ ਮੈਂ ਇੱਜ਼ਤ ਮਾਣ ਕਰਦਾ ਇਹਨਾਂ ਦਾ, ਇਹਨਾਂ ਨੇ ਚੈਨਲ ਖੋਲ੍ਹਿਆ ਤੇ ਲੋਕਾਂ ਦੀ ਨਿਰਪੱਖ ਹੋ ਕੇ ਜਿਹੜੀ ਆ ਇਹ ਖਬਰ ਦੇਣ, ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ।
ਜੀ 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 ਜੀ।
ਇਹਨਾਂ ਨੇ ਇੱਥੇ ਦਫ਼ਤਰ ਖੋਲ੍ਹਿਆ ਮਹਿਰਾਪੁਰ ਦੇ ਵਿੱਚ, ਤੇ ਤੇ ਨਾਲੇ ਸੂਰੀ ਸਾਹਿਬ ਦੇ ਵੀ ਦਰਸ਼ਨ ਹੋ ਗਏ।
ਔਰ ਸੂਰੀ ਸਾਹਿਬ ਦੇ ਵੀ ਦਰਸ਼ਨ ਹੋ ਗਏ ਸਾਰਿਆਂ ਨੂੰ। ਨਹੀਂ ਬੜੇ ਘੱਟ ਹੋ ਗਏ।
ਸਾਡਾ ਤਾਂ ਆਪਣਾ ਹੀ ਪਿੰਡ ਹੈ ਜੀ, ਮਹਿਰਮਪੁਰ ਆਪਣਾ ਪਿੰਡ ਹੈ।
ਤੇ ਹਾਂਜੀ ਹਾਂਜੀ ਤੇ ਗਰਚਾ, ਮਹਿਰਾਪੁਰ ਗਰਚਾ, ਤੇ ਇਹਨਾਂ ਦਾ ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਹਾਂ, ਕਸ਼ਮੀਰੀ ਲਾਲ ਤੁਹਾਡਾ ਸਾਰਿਆਂ ਦਾ, ਪੱਤਰਕਾਰਾਂ ਦਾ, ਤੇ ਜਿਹੜੀ ਵਧੀਆ ਤੋਂ ਵਧੀਆ ਨਿਰਪੱਖ ਹੋ ਕੇ ਜਿਹੜੀ ਆ ਕਵਰ ਜਿਹੜੀ ਆ ਉਹ ਲਾਈ ਜਾਵੇ, ਤੇ ਮੈਂ ਕਹਿੰਦਾ ਵੀ ਬਹੁਤ ਵਧੀਆ, ਧੰਨਵਾਦ।
ਹਾਂਜੀ ਜੀ ਜੀ ਜੀ। ਇਹ ਗੱਲ ਕਹਾਂ ਸਰਪੰਚ ਸਾਹਿਬ, ਤੁਹਾਡੀ ਜਿਹੜੀ ਨਿਮਰਤਾ ਨਾ ਬੰਦੇ ਨੂੰ ਕੀਲਦੀ ਹੈ। ਹੈਂ, ਦੇਖਣ ਦੇਖਣ ਨੂੰ ਲੱਗਦਾ ਬੜੇ।
ਨਹੀਂ, ਇਹ ਮੁਲਾਜ਼ਮ ਰਹਿ ਚੁੱਕੇ ਆ, ਉਧਰ ਵੀ ਯੂਨੀਅਨ ਵਿੱਚ ਕੰਮ ਕਰਦੇ ਸੀਗੇ। ਹੁਣ ਇਹਨਾਂ ਦੀ ਇਹ ਡਿਪਾਰਟਮੈਂਟ ਇਹਨਾਂ ਨੂੰ ਪਤਾ, ਇਹਨਾਂ ਦੀ ਮਿਸਿਸ ਸਰਪੰਚ ਤੇ ਪੰਚ।
ਕਿਹੜੇ ਡਿਪਾਰਟਮੈਂਟ 'ਚ?
ਮੈਂ ਇਹਨਾਂ ਨੂੰ ਕਈ ਵਾਰ ਪੁੱਛਿਆ, ਮੈਂ ਕਿਹਾ ਕਿਤੇ ਭਾਰੂ ਤਾਂ ਨਹੀਂ ਪੈ ਜਾਣਗੇ।
ਜੀ ਜੀ ਸਰ ਜੀ ਜੀ।
ਮੈਂ ਇਰੀਗੇਸ਼ਨ ਸਿੰਚਾਈ ਵਿਭਾਗ ਦੇ ਵਿੱਚ ਬਤੌਰ ਕਲਰਕ ਰਿਹਾ ਮੈਂ, ਤੇ ਉੱਥੇ ਛੱਤੀ ਕੁ ਸਾਲ ਨੌਕਰੀ ਕੀਤੀ ਹੈ।
ਠੀਕ ਹੈ ਠੀਕ ਹੈ
ਉਸ ਤੋਂ ਬਾਅਦ ਮੈਂ ਅੰਮ੍ਰਿਤਸਰ ਆ ਗਿਆ ਸੀ, ਤੇ ਅੰਮ੍ਰਿਤਸਰ ਡੈਪੂਟੇਸ਼ਨ ਦੇ ਉੱਤੇ ਤੇ ਮੈਂ ਡੀ ਸੀ ਆਫਿਸ ਵਿੱਚ ਕੰਮ ਕੀਤਾ, ਮੈਂ ਅੱਠ ਕੁ ਸਾਲ ਕੰਮ ਕੀਤਾ ਉੱਥੇ ਵੀ।
ਜੀ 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 ਜੀ। ਨਹੀਂ ਚਲੋ, ਤੁਹਾਡੀ ਨਿਮਰਤਾ ਜਿਹੜੀ ਨਾ, ਹਲੀਮੀ ਭਾਵਨਾ, ਉਹ ਖਿੱਚ ਪਾਉਂਦੀ ਹੈ।
ਹਾਂਜੀ ਹਾਂਜੀ ਹਾਂ ਠੀਕ ਠੀਕ।
ਬਹੁਤ ਸ਼ੁਕਰ, ਇਸੇ ਕਰਕੇ ਛੇਤੀ ਪੰਚ ਬਣ ਗਏ।
ਤੇ ਸਾਡੇ ਹਾਈ ਕੋਰਟ ਦੀ ਵੀ ਕੋਈ ਗੱਲ ਲੈ ਲਓ,
ਮੈਂ ਨਹੀਂ ਕੁਛ ਵੀ ਕਹਿਣਾ।
ਹੋਮ ਮਿਨਿਸਟਰ ਇੰਨੇ ਅੱਜ ਕਹਿੰਦੇ ਬੀਬੀ ਲੱਭਣੀ ਔਖੀ ਆ।
ਹੋਮ ਮਿਨਿਸਟਰ ਕਹਿ ਲਓ।
ਠੀਕ ਹੈ ਠੀਕ ਹੈ
ਬਤੌਰ ਕਲਰਕ ਰਿਹਾ ਮੈਂ, ਤੇ ਉੱਥੇ ਛੱਤੀ ਕੁ ਸਾਲ ਨੌਕਰੀ ਕੀਤੀ ਹੈ। ਉਸ ਤੋਂ ਬਾਅਦ ਮੈਂ ਅੰਮ੍ਰਿਤਸਰ ਆ ਗਿਆ ਸੀ, ਤੇ ਅੰਮ੍ਰਿਤਸਰ ਡੈਪੂਟੇਸ਼ਨ ਦੇ ਉੱਤੇ ਤੇ ਮੈਂ ਡੀ ਸੀ ਆਫਿਸ ਵਿੱਚ ਕੰਮ ਕੀਤਾ, ਮੈਂ ਅੱਠ ਕੁ ਸਾਲ ਕੰਮ ਕੀਤਾ ਉੱਥੇ ਵੀ।
ਜੀ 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 ਜੀ। ਨਹੀਂ ਚਲੋ, ਤੁਹਾਡੀ ਨਿਮਰਤਾ ਜਿਹੜੀ ਨਾ, ਹਲੀਮੀ ਭਾਵਨਾ, ਉਹ ਖਿੱਚ ਪਾਉਂਦੀ ਹੈ।
ਹਾਂਜੀ ਹਾਂਜੀ ਹਾਂ ਠੀਕ ਠੀਕ।
ਬਹੁਤ ਸ਼ੁਕਰ, ਇਸੇ ਕਰਕੇ ਛੇਤੀ ਪੰਚ ਬਣ ਗਏ।
ਤੇ ਸਾਡੇ ਹਾਈ ਕੋਰਟ ਦੀ ਵੀ ਕੋਈ ਗੱਲ ਲੈ ਲਓ,
ਮੈਂ ਨਹੀਂ ਕੁਛ ਵੀ ਕਹਿਣਾ।
ਹੋਮ ਮਿਨਿਸਟਰ ਇੰਨੇ ਅੱਜ ਕਹਿੰਦੇ ਬੀਬੀ ਲੱਭਣੀ ਔਖੀ ਆ।
ਹੋਮ ਮਿਨਿਸਟਰ ਕਹਿ ਲਓ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ
ਇਹ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੁਬਾਰਕ।
ਸੁਪਰਵਾਈਜ਼ਰ ਹੈਲਥ ਡਿਪਾਰਟਮੈਂਟ ਵਿੱਚ
ਠੀਕ ਹੈ ਜੀ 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 ਮੈਮ
ਆਸ਼ਾ ਫੈਸਿਲਿਟੇਟਰ। ਤੁਹਾਡਾ ਪਿੰਡ ਵੀ ਮੇਰੇ ਅੰਡਰ 'ਚ ਹੀ ਹੈ।
ਜੀ ਜੀ। ਸਾਡੇ ਪਿੰਡ ਦਾ ਖਿਆਲ ਰੱਖਿਓ ਫਿਰ
ਸਤਾਰਾਂ ਪਿੰਡ ਪਹਿਲੇ ਤੋਂ ਹੀ ਹੈ।
ਉਹਨਾਂ ਦੇ ਦਿੱਤੀਆਂ, ਕਹਿੰਦੇ ਕੋਈ, ਮੈਂ ਕਹਿੰਦਾ ਉਸੇ ਵਕਤ ਇਹਨਾਂ ਦਾ ਇਹਨਾਂ ਦਾ ਧੰਨਵਾਦ ਕਰਦੇ ਆ।
ਔਰ ਫੁਰ ਕਰਕੇ ਜੀ ਜੀ ਜੀ। ਫਿਰ ਛੱਜੂ ਦਾ ਚਵਾਰਾ ਨਹੀਂ ਹੈ, ਸਾਡੀ ਆਂਟੀ ਦਾ ਚਵਾਰਾ ਆਇਆ ਫੇ।
ਹਾਂ ਬਿਲਕੁਲ, ਇਹਨਾਂ ਦਾ ਇਹਨਾਂ ਦਾ
ਜੀ ਜੀ ਜੀ।
ਹਾਂਜੀ, ਬਸ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ।
ਸਾਡੇ ਪਿੰਡ ਵਾਲੇ ਏਦਾਂ ਭੋਲੇ ਆ, ਇਹ ਨਹੀਂ ਬੋਲਣ ਨੇ ਮੈਨੂੰ ਰੱਖਿਆ ਆ।
ਅੱਛਾ, ਤੇ ਇਹ ਸਾਡੀ ਜਗਰਾਤਾ ਟੀਮ ਚੋਂ ਆ ਜੀ।
ਹਾਂ ਜੀ। ਰੱਖਿਆ ਉਹ ਤੁਸੀਂ ਚਾਹੇ ਜਿੱਥੇ ਮਰਜ਼ੀ ਚਲੇ ਜਾਓ, ਉਹ ਲੰਡਨ ਬ੍ਰਿਜ ਤੇ ਜਾ ਕੇ ਵੀ ਉਹ ਸੁੱਖ ਮਹਿਸੂਸ ਨਹੀਂ ਹੁੰਦਾ। ਠੀਕ ਹੈ।
ਠੀਕ ਹੈ ਜੀ।
ਚਾਹ ਪਾਣੀ।
ਜੀ ਆਪਾਂ ਥੱਲੇ ਆਪਾਂ ਥੱਲੇ ਇੱਕ ਵਾਰੀ ਲੋਕੇਸ਼ਨ ਦਿਖਾ ਦਿੰਦੇ ਹਾਂ, ਤੁਸੀਂ ਕੋਈ ਵਿਚਾਰ ਸਾਂਝਾ ਕਰਨ, ਮੁਬਾਰਕਾਂ ਦੇ ਦਿਓ। ਆਜੋ ਆਜੋ,
ਲੋ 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 ਲੋ, ਗੱਲ ਸੁਣੋ, ਪਰਿਵਾਰਕ ਮੈਂਬਰ ਕਹਿੰਦੇ ਪਰਿਵਾਰ ਮੁਖੀ ਤਾਂ ਪਰੇ ਹੀ ਆ।
ਚਲੋ ਐਦਾਂ ਜੀ, ਮੇਰੀ ਕੈਂਸ ਸਾਹਿਬ ਕੈਂਸ ਸਾਹਿਬ ਨਾਲ ਪਹਿਲਾਂ ਮੁਲਾਕਾਤ ਹੁੰਦੀ ਰਹਿੰਦੀ ਆ।
ਲਾਣੇਦਾਰ ਆ
ਬਹੁਤ ਅੱਛੇ ਇਨਸਾਨ ਆ, ਬਹੁਤ ਨਿਰਪੱਖ ਆ।
ਜੀ।
ਮੈਂ ਤੈਨੂੰ ਵੀ ਇਹ ਕਹੂੰਗਾ ਵੀ ਇਹਨਾਂ ਦੀ ਪੂਰੀ ਸਪੋਰਟ ਕਰ ਔਰ ਇਹਨਾਂ ਦਾ ਚੈਨਲ ਤੁਹਾਡਾ ਤਾਂ ਵਧੀਆ ਚੱਲਣਾ ਚਾਹੀਦਾ।
ਚਲੋ ਠੀਕ ਹੈ
ਪੂਰੀ ਸਪੋਰਟ ਕਰਨੀ ਹੈ ਇਹਨਾਂ ਦੀ, ਪੂਰਾ ਕਾਮਯਾਬੀ ਕਰਨੀ ਹੈ।
ਨਹੀਂ, ਇਹ ਤਾਂ ਪੂਰੀ ਸਪੋਰਟ ਕਰ।
ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀ ਦੇਵੇ ਜੀ।
ਜੀ।
ਨਹੀਂ ਜੀ, ਤੁਹਾਡਾ ਆਸ਼ੀਰਵਾਦ ਚਾਹੀਦਾ ਸਾਨੂੰ, ਮੇਰਾ
ਹਾਂ ਬਿਲਕੁਲ, ਅਸੀਂ ਤੁਹਾਡੇ
ਦੇਖੋ ਸਾ
ਆਸ਼ੀਰਵਾਦ ਇਹਨਾਂ ਨਾਲ ਰਹਿਣਾ।
ਹਾਂ ਬਿਲਕੁਲ, ਹਾਂ
ਦੇਖੋ ਪੱਤਰਕਾਰ ਚ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੁੰਦੀ, ਪੁੱਛੋ ਕਿਵੇਂ?
ਹਾਂ
ਦਿਨ ਵੇਲੇ ਖਬਰ ਇੱਧਰ ਚੱਲਦੀਆਂ, ਰਾਤ ਨੂੰ ਅਮਰੀਕਾ ਕੈਨੇਡਾ ਚੱਲਦੀਆਂ।
ਠੀਕ ਆ, ਬਹੁਤ ਚੰਗੀ।
ਚਲੋ ਆਪਾਂ ਥੱਲੇ ਲੋਕੇਸ਼ਨ ਦਿਖਾ ਦਿੰਨੇ ਆ। ਤਾਂ ਸਾਡੀ ਟੀਮ ਚੋਂ ਵੀ ਵਿਜੇ ਵੀ ਇੱਥੇ ਨਾਲ ਹੈ, ਰਕੇਸ਼ ਸਾਹਿਬ ਵੀ ਨਾਲ ਹੈ, ਇਹਨਾਂ ਦਾ ਵੀ ਸਾਨੂੰ ਸਾਥ ਰਹਿੰਦਾ। ਔਰ ਆਹ ਤੁਸੀਂ ਲੋਕੇਸ਼ਨ ਦੇਖ ਸਕਦੇ ਹੋ। ਬਹੁਤ ਸਾਰੇ ਭੈਣਾਂ ਭਰਾਵਾਂ ਨੂੰ ਦਿੱਕਤ ਆਉਂਦੀ ਸੀਗੀ, ਉਹ ਕਹਿੰਦੇ ਕਿ ਅਸੀਂ ਨਵਾਂ ਸ਼ਹਿਰ ਤੁਹਾਨੂੰ ਮਿਲਣ ਕਿਵੇਂ ਆਈਏ, ਸਮਾਂ ਨਹੀਂ ਲੱਗਦਾ ਔਰ ਦੂਰ ਵੀ ਪੈਂਦਾ ਨਵਾਂ ਸ਼ਹਿਰ ਪਿੰਡ ਵਾਲਿਆਂ ਨੂੰ। ਤਾਂ ਮਹਿਰਮਪੁਰ ਵਿਖੇ, ਸਾਡੇ ਆਪਣੇ ਪਿੰਡ ਵਿਖੇ, ਜੱਦੀ ਪਿੰਡ ਵਿਖੇ PB ਬੱਤੀ ਦਾ ਜਿਹੜਾ ਇਹ ਦਫ਼ਤਰ ਖੋਲ੍ਹਿਆ, ਨਾਲ NAWANSHAHR Doaba ਇਹ ਆਪਣਾ ਵੀ ਚੈਨਲ ਚਲਾਉਂਦੇ, ਤਾਂ ਤੁਸੀਂ ਇੱਥੇ ਆ ਕੇ ਸੰਪਰਕ ਕਰ ਸਕਦੇ ਹੋ। ਕਿਸੇ ਨੂੰ ਵੀ ਕੋਈ ਦਿੱਕਤ ਆਉਂਦੀ, ਕੋਈ ਪਰੇਸ਼ਾਨੀ ਆਉਂਦੀ ਹੈ, ਕੋਈ ਲੱਗਦਾ ਕਿ ਯਾਰ ਤੰਗ ਪਰੇਸ਼ਾਨ ਕਰ ਰਿਹਾ, ਤੁਸੀਂ ਕਾਲ ਕਰ ਲੈਣੀ ਔਰ ਬੜੀ ਨਿਰਪੱਖਤਾ ਨਾਲ, ਇਮਾਨਦਾਰੀ ਨਾਲ ਤੁਹਾਡਾ ਸਾਥ ਦੇਵਾਂਗੇ। ਇੱਕ ਗੱਲ ਮੈਂ ਬੜੀ ਸਟਰੋਂਗਲੀ, ਬਹੁਤ ਸਪਸ਼ਟ ਤਰੀਕੇ ਕਹਿਣਾ ਚਾਹੁੰਦਾ ਕਿ ਖਬਰਾਂ ਦੇ ਕੋਈ ਪੈਸੇ ਨਹੀਂ ਹੁੰਦੇ। ਖਬਰਾਂ ਦਾ ਇੱਕ ਰੁਪਿਆ ਨਾ ਅੱਜ ਤੇ ਲਿਆ ਨਾ ਲਵਾਂਗੇ। ਪ੍ਰਮੋਸ਼ਨ ਦੇ ਹੁੰਦੇ ਆ, ਉਹ ਆਪਾਂ ਨੂੰ ਪਿੰਡ 'ਚ ਕਿਹਨੇ ਕੀ ਕਰਾਉਣੀ ਆ, ਉਹ ਤੁਸੀਂ ਪਿਆਰ ਨਾਲ ਸੱਦ ਲੈਣਾ, ਆਪਾਂ ਆ ਕੇ ਬਸ ਚਾਹ ਦਾ ਪਿਆਲਾ ਸਾਂਝਾ ਕਰ ਲਾਂਗੇ। ਲੇਕਿਨ ਖਬਰ ਦਾ ਇੱਕ ਰੁਪਿਆ ਨਹੀਂ ਹੁੰਦਾ, ਨਾ ਅਸੀਂ ਲਿਆ ਨਾ ਲਵਾਂਗੇ, ਨਾ ਕਿਸੇ ਨੂੰ ਲੈਣ ਦੇਣਾ। ਤਸਵੀਰਾਂ ਦਿਖਾ ਦਿਓ ਜੀ ਇੱਧਰ। ਤੇ ਇਹ ਸਾਡਾ ਪਿੰਡ ਹੈ ਵੀ ਜੀ, ਉੱਧਰ ਮੇਨ ਗੇਟ ਵੀ ਦਿਖਾ ਦੇਣਾ ਤੁਸੀਂ
ਪਿੰਡ ਦੀ ਡੈਰੀ।
ਪਿੰਡ ਦੀ ਡੈਰੀ। ਠੀਕ ਹੈ ਜੀ। ਆਪਾਂ ਵੀ ਜੀ ਕਸ਼ਮੀਰੀ ਜੀ, ਇੱਕ ਵਾਰੀ ਐਡਰੈਸ ਤੁਸੀਂ ਵੀ ਕਨਫਰਮ ਕਰ ਦਿਓ।
ਦੇਖੋ ਜੀ, ਐਡਰੈਸ ਜਿਹੜਾ ਹੈਗਾ ਆਪਣੇ ਸਿੱਧਾ ਹੀ ਹੈਗਾ ਆ।
ਚੱਲ
ਇਹ ਜਿਹੜਾ ਹੈਗਾ ਆ ਰਾਹੋਂ ਦੇ ਨਜ਼ਦੀਕ, ਰਾਹੋਂ ਰੋਡ, ਜਦੋਂ ਅਸੀਂ ਨਵਾਂ ਸ਼ਹਿਰ ਨੂੰ ਜਾਂਦੇ ਲੁਧਿਆਣਾ, ਔਰ ਪਿੰਡ ਮਹਿਰਮਪੁਰ, ਮਹਿਰਮਪੁਰ ਪਿੰਡ ਹੈਗਾ, ਬਿਲਕੁਲ ਮੇਨ ਬੱਸ ਅੱਡੇ ਦੇ ਉੱਪਰ ਗੇਟ ਦੇ ਸਾਹਮਣੇ, ਜਿਹੜਾ ਹੈ ਕਿ ਆਪ ਜੀ ਦਾ, ਸਾਡਾ ਤੇ ਸਾਰੀ ਪਬਲਿਕ ਦਾ ਇਹ ਜਿਹੜਾ ਉੱਥੇ ਦਫ਼ਤਰ ਖੋਲ੍ਹਿਆ ਹੈਗਾ।
ਜੀ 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 ਜੀ।
ਔਰ ਇੱਥੇ ਜਿਹੜੇ ਆ ਇੱਕ ਥੋੜ੍ਹਾ ਜਿਹਾ ਟਾਈਮ ਨੋਟ ਕਰਾ ਦਿੰਦੇ ਆ, ਸਰਦੀਆਂ ਸਰਦੀਆਂ ਤਾਂ ਅਸੀਂ ਦਸ ਤੋਂ ਲੈ ਕੇ ਬਾਰਾਂ ਵਜੇ ਤੱਕ ਬੈਠਾਂਗੇ, ਉਸ ਤੋਂ ਬਾਅਦ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਰੋਜ਼ਾਨਾ। ਪਰ ਉੱਪਰ ਫੋਨ, ਹਾਂ ਹਾਂ ਨਹੀਂ, ਇੱਕ ਫੋਨ ਨੰਬਰ ਲਿਖਿਆ ਆ, ਉਹ ਚੌਵੀ ਘੰਟੇ ਚਾਲੂ ਆ, ਜਦ ਮਾਰਨਗੇ ਅਸੀਂ ਪਹੁੰਚ ਜਾਵਾਂਗੇ।
ਬਾਰਾਂ ਵਜੇ ਤੋਂ ਤਾਂ ਆਉਂਗੇ ਜੀ। ਚਲੋ ਬਹੁਤ ਸ਼ੁਕਰੀਆ ਜੀ। ਮੈਂ ਇੱਕ ਵਾਰੀ ਆਪਣਾ ਪਿੰਡ ਦਿਖਾ ਦੇਵਾਂ ਹੁਣ, ਪਿੰਡ ਦਾ ਮੇਨ ਗੇਟ ਦਿਖਾ ਦੇਵਾਂ। ਤਾਂ ਆਪਣੇ ਬਜ਼ੁਰਗਾਂ ਦੀ ਬਾਂਹ ਫੜ ਕੇ ਕਦੀ ਸਾਈਕਲ ਤੇ ਇੱਥੇ ਦਿਹਾੜੀ 'ਚ ਚਾਰ ਚਾਰ ਗੇੜੇ ਲੱਗਦੇ। ਸਾਡੇ ਲਈ ਇਹੀ ਸਭ ਆ ਜਾ ਵੀ, ਸਾਡੇ ਲਈ ਇਹੀ ਕੋਠੀ ਰੋਡ ਸੀ, ਸਾਡੇ ਲਈ ਇਹੀ ਰੇਲਵੇ ਰੋਡ ਸੀ, ਸਾਡੇ ਲਈ ਇਹੀ ਲੰਡਨ ਬ੍ਰਿਜ ਸੀ। ਸਾਰੇ ਦਿਖਾ ਦੇਣੇ ਵੀ ਆਪਣੇ ਪਿੰਡ ਵਾਲੇ। ਤਾਂ ਇੱਧਰ ਇੱਥੋਂ ਆਪਾਂ ਪਿੰਡੋਂ ਸ਼ਹਿਰ ਆਈ, ਇੱਥੇ ਅੱਡੇ ਤੇ ਆਈਦਾ ਸੀਗਾ ਔਰ ਉਧਰ ਕ੍ਰਿਕਟ ਖੇਲਣ ਜਾਈਦਾ ਸੀਗਾ। ਤਾਂ ਇੱਧਰਲੇ ਪਾਸੇ ਖੂਹ ਵੀ ਇੱਕ, ਔਰ ਪਿੰਡ ਨਾਲ ਪਿੰਡ ਨਾਲ ਬੜੀਆਂ ਯਾਦਾਂ ਜੁੜੀਆਂ। ਉਹ ਪਰਲੇ ਪਹਿਲਾਂ ਥੋੜੀਆਂ ਦੁਕਾਨਾਂ ਸੀ, ਹੁਣ ਬਹੁਤ ਸਾਰੀਆਂ ਦੁਕਾਨਾਂ ਆ। ਤੇ ਇਹ ਮੇਰਾ ਪਿੰਡ ਮਹਿਰਮਪੁਰ, ਵਿਜੇ ਦਿਖਾ, ਮੇਰਾ ਪਿੰਡ ਸਾਰਿਆਂ ਤੋਂ ਸੋਹਣਾ ਹੈ। ਮੇਰੇ ਪਿੰਡ ਜਿਹਾ ਕੋਈ ਹੋਰ ਨਹੀਂ ਹੋਣਾ। ਹਰ ਇੱਕ ਬੰਦੇ ਨੂੰ ਇੱਦਾਂ ਲੱਗਦਾ ਮਹਿਰਮ, ਦਿਲਾਂ ਦੇ ਮਹਿਰਮ ਆ ਅਸੀਂ। ਅੰਕਲ, ਮੂੰਹ ਬੰਦ ਕਰੋ।